ਮੈਂ ਜੀ ਸੁਨੀਤਾ ਗਰਗ, Garg Typhiod Clinic ਤੋਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਅੱਜ ਤੁਹਾਨੂੰ ਦੱਸਦੇ ਹਾਂ ਪੇਟ ਦੇ ਰੋਗਾਂ ਲਈ ਇਸਬਗੋਲ ਦਾ ਹੋਣਾ ਕਿੰਨਾ ਫਾਇਦੇਮੰਦ ਹੈਗਾ, ਇਹ ਕਿਉਂ ਲਿਆ ਜਾਂਦਾ, ਮਤਲਬ ਕਿ ਕਿਹੜੀਆਂ-ਕਿਹੜੀਆਂ ਬਿਮਾਰੀਆਂ ਵਾਸਤੇ ਲਿਆ ਜਾਂਦਾ ਹੈਗਾ। ਇਹ ਹੈਗਾ ਜਿਵੇਂ ਪੇਟ ਦੇ ਵਿੱਚ ਜਲਣ ਹੋਣ ਲੱਗ ਜਾਂਦੀ ਆ ਜਾਂ ਡਾਈਜੈਸਟਿਵ ਸਿਸਟਮ ਸਹੀ ਨਹੀਂ ਹੁੰਦਾ, ਕਬਜ਼ ਹੋ ਜਾਂਦੀ ਆ, ਲੂਜ ਮੋਸ਼ਨ ਲੱਗ ਜਾਂਦੇ ਨੇ, ਬਾਥਰੂਮ ਦੇ ਵਿੱਚ ਪਿਸ਼ਾਬ ਦੇ ਵਿੱਚ ਜਲਣ ਹੋਣ ਲੱਗ ਜਾਂਦੀ ਆ, ਬਵਾਸੀਰ ਹੁੰਦੀ ਆ। ਇਹ ਸਾਰਾ ਕੀ ਹੁੰਦਾ, ਪੇਟ ਸਾਫ਼ ਨਾ ਹੋਣ ਕਰਕੇ ਹੀ ਹੁੰਦਾ ਹੈ। ਕੈਲਸਟ੍ਰੋਲ ਵੱਧ ਜਾਂਦਾ ਜੀ ਅਤੇ ਸ਼ੂਗਰ ਵਾਸਤੇ ਵੀ ਇਹ ਬਹੁਤ ਵਧੀਆ ਹੈਗਾ, ਜਿਨ੍ਹਾਂ ਨੂੰ ਮਤਲਬ ਕਿ ਡਾਇਬਟੀਜ਼ ਦੀ ਪ੍ਰੋਬਲਮ ਹੁੰਦੀ ਆ, ਉਹਨਾਂ ਲਈ ਵੀ ਬਹੁਤ ਵਧੀਆ ਹੈਗਾ। ਇਹ 'ਚ ਫਾਈਬਰ ਜ਼ਿਆਦਾ ਹੁੰਦਾ ਗਾ, ਫਾਈਬਰ ਕਰਕੇ ਹੀ ਪੇਟ ਸਾਫ਼ ਹੁੰਦਾ, ਅੰਤੜੀਆਂ ਸਾਫ਼ ਹੁੰਦੀਆਂ ਨੇ। ਜਿਵੇਂ ਹੁਣ ਕਬਜ਼ ਹੋ ਗਈ, ਕਬਜ਼ ਕੀ ਹੈ, ਇੱਕ ਚਮਚਾ ਇਸਬਗੋਲ ਦਾ ਦੁੱਧ ਦੇ ਵਿੱਚ ਮਿਲਾ ਕੇ, ਗਰਮ ਦੁੱਧ ਦੇ ਵਿੱਚ ਮਿਲਾ ਕੇ ਲਓ। ਪੇਟ ਮਤਲਬ ਕਿ ਲਗਾਤਾਰ ਲੈਣਾ, ਇਹ ਨਹੀਂ ਹੈਗਾ ਵੀ ਇੱਕ ਦੋ ਦਿਨ ਲੈ ਲਓ, ਵਧੀਆ ਕਈ ਦਿਨ ਲਓ ਤੁਸੀਂ, ਮਹੀਨਾ ਵੀਹ ਦਿਨ ਲਓ, ਪੇਟ ਸਾਫ਼ ਹੋ ਜਾਂਦਾ ਉਹਦੇ ਨਾਲ, ਜਿਹਨੂੰ ਕਬਜ਼ ਦੀ ਸ਼ਿਕਾਇਤ ਆ। ਜਾਂ ਮਤਲਬ ਕਿ ਹੋ ਜਾਂਦਾ ਜਿਨ੍ਹਾਂ ਨੂੰ ਲੂਜ ਮੋਸ਼ਨ ਲੱਗ ਜਾਂਦੇ ਆ, ਉਹਨਾਂ ਨੂੰ ਦਹੀਂ ਦੇ ਨਾਲ ਲੈਣਾ ਗਾ, ਇੱਕ ਚਮਚਾ ਦਹੀਂ ਨਾਲ ਸਵੇਰੇ ਅਤੇ ਸ਼ਾਮ ਜਾਂ ਲੱਸੀ ਨਾਲ ਇਸਬਗੋਲ। ਉਹ ਇਹ ਕਬਜ਼ੀ ਤੋਂ ਵੀ ਅਤੇ ਇੱਧਰੋਂ ਦਸਤ ਲਈ ਵੀ ਆ, ਬਹੁਤ ਵਧੀਆ ਰਿਜ਼ਲਟ ਇਹਨਾਂ ਦੇ ਮਿਲਦੇ ਆ। ਇੱਕ 'ਚ ਦਹੀਂ ਲੈਣੀ ਹੈਗੀ ਅਤੇ ਜਿਨ੍ਹਾਂ ਨੂੰ ਕਬਜ਼ ਹੈਗੀ ਉਹ ਦੁੱਧ ਨਾਲ ਲੈਣਾ ਗਾ। ਇਹ ਚੀਜ਼ਾਂ ਦਾ ਖਿਆਲ ਰੱਖਣਾ ਵੀ ਆਪਾਂ ਕਿਵੇਂ ਯੂਜ ਕਰਨਾ। ਜਿਵੇਂ ਪਿਸ਼ਾਬ ਦੀ ਜਲਣ ਆਉਂਦੀ ਹੈਗੀ, ਜ਼ਿਆਦਾ ਗਰਮੈਸ਼ ਮਾਰਦੇ ਆ ਜਾਂ ਜ਼ਿਆਦਾ ਜਲਣ ਹੁੰਦੀ ਆ, ਉਹਨੂੰ ਕੀ ਕਰਨਾ ਗਾ, ਦੋ ਚਮਚ ਕੋਸੇ ਜਿਹੇ ਗਲਾਸ ਪਾਣੀ ਦੇ ਵਿੱਚ ਪਾ ਕੇ ਉਹਨੂੰ ਘੋਲ ਕੇ ਵਿੱਚ ਆਪਦੇ ਸਵਾਦ ਅਨੁਸਾਰ ਬੂਰਾ, ਚੀਨੀ ਵਗੈਰਾ ਪਾ ਲੈਣੀ ਆ, ਉਹ ਮਿਲਾ ਕੇ ਤੁਸੀਂ ਪੀਓ, ਲਗਾਤਾਰ ਪੀਓ ਜਿੰਨਾ ਟਾਈਮ ਠੀਕ ਨਹੀਂ ਹੁੰਦਾ ਹੈਗਾ। ਇਸੇ ਤਰ੍ਹਾਂ ਹੀ ਪੇਟ ਦੀ ਹੈਗੀ ਅਤੇ ਇਹਨਾਂ ਬਿਮਾਰੀਆਂ ਨੂੰ ਦੂਰ ਕਰਨ ਵਾਸਤੇ ਇਸਬਗੋਲ ਦਾ ਬਹੁਤ ਹੀ ਵਧੀਆ ਰੋਲ ਆ, ਕਿਉਂਕਿ ਇਹ 'ਚ ਫਾਈਬਰ ਹੁੰਦਾ, ਫਾਈਬਰ ਆਪਾਂ ਤੋਂ ਨਹੀਂ ਪ੍ਰੋਪਰ ਲਿਆ ਜਾਂਦਾ, ਇਸ ਕਰਕੇ ਇਹਨੂੰ ਲੈਣਾ ਬਹੁਤ ਵਧੀਆ ਮੰਨਿਆ ਜਾਂਦਾ। ਤੁਸੀਂ ਇਹ ਜ਼ਰੂਰ ਮੰਨੋ, ਤੁਹਾਡਾ ਪੇਟ ਸਾਫ਼ ਹੋ ਜਾਊਗਾ। ਬਾਕੀ ਫਿਰ ਵੀ ਜੇ ਇਸ ਬਾਰੇ ਕੋਈ ਪ੍ਰੋਬਲਮ ਲੱਗਦੀ ਹੈ ਤੁਹਾਨੂੰ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋਗੇ। Garg Typhiod Clinic ਦੇ ਵਿੱਚ ਸਾਡਾ ਨੰਬਰ ਦਿੱਤਾ ਹੋਇਆ, ਤੁਸੀਂ ਗੱਲ ਕਰ ਸਕਦੇ ਹੋ। Thank you.